ਸੋ ਮੂਸੇ ਵਾਲੇ ਦੇ ਕਤਲਕਾਂਡ ਕੇਸ ਦੀ ਅਗਵਾਈ ਕਰਨ ਵਾਲੇ ਧਾਕੜ ਅਫਸਰ ਐਸਜੀਐਸ ਧਾਰੀਵਾਲ ਦਾ ਟਰਾਂਸਫਰ ਕਰ ਦਿੱਤਾ ਗਿਆ ਹੈ ਦਿੱਲ੍ਹੀ ਪੁਲਿਸ ਵੱਲੋਂ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦਿੱਲ੍ਹੀ ਪੁਲਿਸ ਦੇ ਸਪੈਸ਼ਲ ਸੈੱਲ ਦੇ ਸੀਪੀ ਸੀ ਧਾਰੀਵਾਲ ਅਤੇ ਇਹਨਾਂ ਦਾ ਟਰਾਂਸਫਰ ਜਿਹੜਾ ਹੁਣ ਅੰਡੇਮਾਨ ਨਿਕੋਬਾਰ ਦੇ ਵਿੱਚ ਕਰ ਦਿੱਤਾ ਗਿਆ, ਜਿੱਥੇ ਉਹਨਾਂ ਨੂੰ ਡੀਜੀਪੀ ਲਾ ਦਿੱਤਾ ਗਿਆ ਹੈਗਾ। ਦਿੱਲ੍ਹੀ ਪੁਲਿਸ ਦੇ ਗ੍ਰਹਿ ਮੰਤਰਾਲੇ ਦੇ ਅੰਦਰ ਹੈਗੀ ਕੰਮ ਕਰਦੀ ਹੈਗੀ ਹੈ ਤੇ ਵੱਡਾ ਫੇਰ ਬਦਲ ਜਿਹੜਾ ਕੀਤਾ ਗਿਆ ਹੈਗਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਹਿਲੋਂ ਵੀ ਦਿੱਲ੍ਹੀ ਪੁਲਿਸ ਵੱਲੋਂ ਇਸ ਤਰ੍ਹਾਂ ਦੇ ਫੇਰ ਬਦਲ ਕੀਤੇ ਗਏ ਸੀ, ਲੇਕਿਨ ਹੁਣ ਕੁਝ ਦਿਨ ਬਾਅਦ ਹੀ ਮੁੜ ਜਿਹੜੇ ਸਿੱਧੂ ਮੂਸੇ ਵਾਲੇ ਦੇ ਕਤਲਕਾਂਡ ਕੇਸ ਦੀ ਅਗਵਾਈ ਕਰਨ ਵਾਲੇ ਧਾਕੜ ਅਫਸਰ ਹੈਗੇ ਸੀ ਧਾਰੀਵਾਲ ਐਸਜੀਐਸ, ਉਹਦਾ ਹੁਣ ਜਿਹੜਾ ਤਬਾਦਲਾ ਕਰ ਦਿੱਤਾ ਗਿਆ ਹੈਗਾ, ਜਿਸ ਤੋਂ ਬਾਅਦ ਕਾਫੀ ਜਿਹੜੀਆਂ ਹੈਗੀਆਂ ਚਰਚਾਵਾਂ ਹੋਣੀਆਂ ਸ਼ੁਰੂ ਹੋ ਚੁੱਕੀਆਂ, ਕਿਉਂਕਿ ਬਹੁਤ ਧਾਕੜ ਅਫਸਰ ਹੈਗੇ ਸੀ, ਬਹੁਤ ਹੀ ਪੈਰਵਾਈ ਕਰਦੇ ਪਏ ਹੈਗੇ ਸੀ ਔਰ ਕਾਫੀ ਕਲੋਜ਼ ਪਹੁੰਚ ਚੁੱਕੇ ਹੈਗੇ ਸੀ ਔਰ ਕਾਫੀ ਜਣਾਂ ਨੂੰ ਇਹਨਾਂ ਨੇ ਆਪਣੇ ਰਾਉਂਡ ਦੇ ਵਿੱਚ ਲੈ ਕੇ ਵੀ ਜਿਹੜਾ ਹੈਗਾ ਉਹਨਾਂ ਨੂੰ ਗ੍ਰਿਫਤ ਵਿੱਚ ਲੈ ਕੇ ਉਹਦੇ ਕੋਲ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਗਈ ਸੀ। ਲੇਕਿਨ ਹੁਣ ਇਸ ਤਬਾਦਲੇ ਦੇ ਉੱਤੇ ਕਾਫੀ ਸਵਾਲ ਵੀ ਖੜੇ ਹੋਣੇ ਸ਼ੁਰੂ ਹੋ ਚੁੱਕੇ ਹੈਗੇ ਆ ਔਰ ਰਾਜਨੀਤੀ ਹੈਗੀ ਆ ਉਹ ਕਾਫੀ ਗਰਮਾ ਚੁੱਕੀ ਹੈਗੀ ਆ।